ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਪ ਸਾਰੇ ਵਧੀਆ ਹੋਵੋਗੇ। ਤੁਹਾਨੂੰ ਅੱਜ ਮੈਂ ਆਪਣੇ ਸਿੱਖ ਇਤਿਹਾਸ ਬਾਰੇ, ਆਪਣਾ ਜੋ ਮਾਰਬਲ ਆ ਉੱਥੇ ਗੋਲ ਚੱਕਰ ਵਾਲਾ, ਉਸ ਬਾਰੇ ਤੁਹਾਨੂੰ ਮੈਂ ਵਿਸਥਾਰ ਨਾਲ ਕੁਝ ਦੱਸੂੰਗਾ ਆਪਣੇ ਇਤਿਹਾਸ ਬਾਰੇ। ਹੋ ਸਕਦਾ ਵੀ ਮੈਂ ਉੱਥੇ ਵੀ ਮੈਥੋਂ ਜੇ ਕੋਈ ਭੁੱਲ ਚੁੱਕ ਹੋਈ ਤਾਂ ਮੈਨੂੰ ਮਾਫ ਕਰਨਾ, ਤੇ ਵਾਹਿਗੁਰੂ ਦੀ ਮਿਹਰ ਨਾਲ ਵੀ ਮੈਂ ਚੰਗੀ ਚੀਜ਼ ਕਰੂੰਗਾ, ਵੀ ਜਿੰਨਾ ਹੋ ਸਕਿਆ ਮੈਂ ਵਧੀਆ ਕਰੂੰਗਾ। ਤੇ ਜਿੱਥੇ ਕੋਈ ਗਲਤੀ ਹੋਈ, ਪਲੀਜ਼ ਕਮੈਂਟ ਦੇ ਵਿੱਚ ਮੈਂਸ਼ਨ ਕਰ ਦੇਣਾ ਵੀ ਵੀਰੇ ਤੁਸੀਂ ਇੱਥੇ ਗਲਤ ਹੋ, ਤਾਂ ਮੈਂ ਜ਼ਰੂਰ ਅੱਗੇ ਤੋਂ ਉਹ ਚੀਜ਼ ਦਾ ਵੀ ਮੈਂ ਵੀ ਸਹੀ ਕਰੂੰਗਾ। ਤੇ ਆਪਣਾ ਜਿਹਨੇ ਜਿਹਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਕਿਰਪਾ ਕਰਕੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਧੰਨਵਾਦ। ਤੇ ਆਪਾਂ ਸਟਾਰਟ ਕਰਦੇ ਹਾਂ ਹੁਣ। ਹਾਂਜੀ, ਜੋ ਆਪਣੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਆਪਣੇ ਬਾਬਾ ਬੁੱਢਾ ਜੀ ਦੀ ਬੇਰੀ ਦੇ ਨੁੱਕਰ ਦੇ ਕੋਲ ਜੋ ਆਪਣੇ ਪਰਕਰਮਾ ਨਾ, ਜ਼ਮੀਨ ਦੇ ਕੋਲ ਚੱਕਰ ਜੋ ਬਣਿਆ ਹੋਇਆ, ਉਹ ਇੱਕ ਮਾਰਬਲ ਦਾ ਡਿਜ਼ਾਈਨ ਨਹੀਂ, ਉਹ ਉਸ ਨਾਲ ਆਪਣੇ ਸਿੱਖ ਇਤਿਹਾਸ ਦੀ ਬਹੁਤ ਵੱਡੀ ਘਟਨਾ ਜੁੜੀ ਹੋਈ ਆ। ਜੋ ਇਹ ਚੱਕਰ ਭਾਈ ਆਪਣੇ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਦੀ ਯਾਦ ਵਿੱਚ ਆ, ਉਹ ਜੋ ਆਪਣਾ ਚੱਕਰ ਬਣਿਆ ਹੋਇਆ, ਕਿਉਂਕਿ ਜੋ ਆਪਣਾ ਦੁਸ਼ਟ ਮੱਸਾ ਰੰਗੜ ਸੀ, ਦਰਬਾਰ ਸਾਹਿਬ ਦੀ ਬੇਅਦਬੀ ਕਰਨ ਤੇ ਉਸ ਦਾ ਸੋਧਾ ਲਾਇਆ ਸੀ ਆਪਣੇ ਸਿੰਘਾਂ ਨੇ। ਜਦੋਂ ਸਿੱਖ ਪੰਥ ਦੇ ਆਪਣੇ ਮਹਾਨ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਮੱਸੇ ਰੰਗੜ ਦਾ ਸਿਰ ਵੱਢ ਕੇ ਦਰਬਾਰ ਸਾਹਿਬ ਤੋਂ ਰਵਾਨਾ ਹੋਏ ਸਨ ਨਾ, ਤਾਂ ਉਸ ਥਾਂ ਤੇ ਯੋਧਿਆਂ ਨੇ ਆਪਣੇ ਘੋੜਿਆਂ ਨੂੰ ਘੁਮਾਉਂਦੇ ਹੋਏ ਨਾ ਦੁਸ਼ਟਾਂ ਨੂੰ ਲਲਕਾਰਾ ਮਾਰਿਆ ਸੀ ਤੇ ਗੁਰੂ ਦਾ ਜੈਕਾਰਾ ਲਾਇਆ ਸੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਪਣੇ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਦਾ ਮੰਨਣਾ ਸੀ ਕਿ ਆਪਣੇ ਜੋ ਦੁਸ਼ਮਣ ਆ, ਇਹ ਨਾ ਸਮਝ ਲੈਣ ਕਿ ਮੱਸੇ ਨੂੰ ਕਦੀ ਉਹਦੀ ਕਰਨੀ ਦਾ ਫਲ ਦੇ ਕੇ ਡਰ ਦੇ ਮਾਰੇ ਚੋਰੀ ਭੱਜ ਗਏ ਆ। ਵੀ ਉਹਨਾਂ ਨੂੰ ਇੱਦਾਂ ਸੀਗਾ ਵੀ ਕਿਤੇ ਉਹਨੂੰ ਇਹ ਨਾ ਸੋਚਣ ਵੀ ਮੱਸੇ ਰੰਗੜ ਨੂੰ ਵੀ ਹਾਂ ਵੀ ਇਹ ਡਰ ਕੇ ਆਪਣੇ ਭੱਜ ਗਏ। ਪਰ ਇਹਨਾਂ ਨੇ, ਆਪਣੇ ਯੋਧਿਆਂ ਨੇ ਉੱਥੇ ਘੋੜਿਆਂ ਨੂੰ ਘੁਮਾ ਕੇ ਉੱਥੇ ਖੜ੍ਹਾ ਕੇ ਤੇ ਵੈਰੀਆਂ ਨੂੰ ਲਲਕਾਰਿਆ ਤੇ ਸਿੰਘੇ ਘੋੜਿਆਂ ਨੂੰ ਘੁਮਾਉਣ ਵਾਲੀ ਥਾਂ ਤੇ ਉਸ ਘਟਨਾ ਨੂੰ ਯਾਦ ਰੱਖਣ ਦੀ ਪਰਿਕਰਮਾ ਵਿੱਚ ਇਹ ਚੱਕਰ ਬਣਾਇਆ ਗਿਆ ਸੀ। ਤੇ ਇਹ ਪਰਿਕਰਮਾ ਦੀਆਂ ਬਾਕੀ ਦੀਆਂ ਤਿੰਨ ਨੁੱਕਰਾਂ ਤੇ ਅਜਿਹਾ ਚੱਕਰ ਨਹੀਂ ਆ, ਉਹ ਇਕੱਲੀ ਇੱਥੇ ਹੀ ਆ, ਕਿਉਂਕਿ ਇਹ ਆਪਣੇ ਸਿੱਖ ਇਤਿਹਾਸ ਨਾਲ ਜੁੜਿਆ ਹੋਇਆ। ਬਹੁਤ ਬੰਦਿਆਂ ਨੂੰ ਇਹ ਚੀਜ਼ ਬਾਰੇ ਵੀ ਆਪਣੇ ਨਹੀਂ ਪਤਾ ਹੁੰਦਾ ਸਿੱਖ ਇਤਿਹਾਸ ਬਾਰੇ। ਤੇ ਠੀਕ ਹੈ, ਜਿੰਨੀ ਕੁ ਮੈਨੂੰ ਨੌਲੇਜ ਸੀ, ਪਰ ਇਸ ਦਾ ਇਤਿਹਾਸ ਪਿੱਛੇ ਇਹ ਆ। ਤੇ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੇ ਤੁਹਾਨੂੰ ਕਿੱਦਾਂ ਦੀ ਲੱਗੀ ਜਾਣਕਾਰੀ, ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ, ਤੇ ਜਿੱਥੇ ਕੋਈ ਭੁੱਲ ਚੁੱਕ ਹੋਈ ਮਾਫੀ ਦੇਣਾ, ਤੇ ਚੰਗਾ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਚੈਨਲ ਨਾਲ ਜੁੜੇ ਰਹੋ ਤੇ ਲਾਈਕ ਤੇ ਸਬਸਕ੍ਰਾਈਬ ਕਰ ਦਿਓ, ਤੇ ਹੋਰ ਜਾਣਕਾਰੀ ਲਈ ਜਲਦੀ ਅਪਡੇਟ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।